ਗੁੱਡ ਮਾਰਨਿੰਗ ਜੀ, ਅੱਜ ਹੈ ਸੱਤ ਜਨਵਰੀ ਤੇ ਡੇਲੀ ਵਲੌਗ ਡੇ ਇੱਕ ਸੌ ਚਾਲੀ। ਤੇ ਅੱਜ ਮੈਂ ਮੋਢੇ 'ਚ ਬੈਗ ਪਾਈ ਬਾਜ਼ਾਰ 'ਚ ਘੁੰਮਦਾ ਹੀ ਫਿਰਦਾ, ਕਿਉਂਕਿ ਥੋੜੇ ਦੋ ਤਿੰਨ ਕੰਮ ਕਰਕੇ ਆਇਆ। ਪਹਿਲਾ ਕੰਮ ਕਰਕੇ ਆਇਆ ਮੈਂ ਆਪਣਾ ਪ੍ਰੀਤ ਕੋਲ, ਉਧਰ ਗਿਆ ਸੀ ਪ੍ਰੀਤ ਕੇ ਘਰੇ, ਉਹਦੇ ਭਾਬੀ ਉਹਨਾਂ ਦੀ ਅਪਾਇੰਟਮੈਂਟ ਲੈਣੀ ਸੀ, ਉਹ ਚੱਕ ਰਹੀ ਪਰ ਮਿਲੀ ਨਹੀਂ। ਫਿਰ ਉਹ ਕਿਹੜਾ ਉਦਣ ਆਪਾਂ ਵੇਟ ਵਾਲਾ ਕੰਡਾ ਲੈ ਕੇ ਗਏ ਸੀ, ਉਹ ਜਿੰਮ ਚੋਂ ਰੱਖ ਕੇ ਆਇਆ ਸੀ ਮੈਂ ਤੇ ਕ੍ਰਿਸ਼ਨਾ। ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ ਘਰ ਨੂੰ, ਪਰ ਉਸ ਤੋਂ ਪਹਿਲਾਂ ਇੱਕ ਹੋਰ ਸਭ ਤੋਂ ਵੱਡਾ ਕੰਮ ਹੈ ਜਿਹੜਾ ਘੋਗੜ ਨੇ ਦਿੱਤਾ, ਹੈਵਨ ਦੇ ਡਾਈਪਰ ਲੈਣੇ ਨੇ ਯਾਰ। ਬਹੁਤ ਬਹੁਤ ਮੰਨੋਗੇ, ਅਸੀਂ ਹਿਸਾਬ ਲਾਇਆ ਸੀ, ਅਸੀਂ ਹੁਣ ਤੱਕ ਹੈਵਨ ਸਵਾ ਦੋ ਸਾਲ ਦਾ ਹੋ ਗਿਆ, ਸਵਾ ਦੋ ਸਾਲ ਚ ਮੰਨੋਗੇ ਕਿੰਨੇ ਡਾਈਪਰ ਲੱਗ ਗਏ? ਛੇ ਸਾਢੇ ਛੇ ਲੱਖ ਦੇ ਡਾਈਪਰ ਲੱਗ ਗਏ, ਛੇ ਸਾਢੇ ਛੇ ਲੱਖ ਦੇ।
ਹੱਗ ਚ ਗਿਆ ਇੰਨਾ ਇੰਨਾ ਤਾਂ ਹੱਗ ਲਿਆ ਉਹਨੇ।
ਆਹੋ, ਇੰਨੀ ਤਾਂ ਮੈਂ ਐਫ ਡੀ ਕਰਾ ਦਿੰਦਾ ਵੀ ਆ ਜਾਂਦਾ। ਓ ਬਾਈ ਦੇਖ ਲੈ ਹੈਵਨ, ਦੇਖ ਲੈ, ਤੇਰੇ ਪਿਓ ਨੇ ਤੇਰੇ ਸਵਾ ਦੋ ਸਾਲ ਚ ਤੇਰੇ ਉੱਪਰ ਛੇ ਸਾਢੇ ਛੇ ਲੱਖ ਰੁਪਈਆ ਇਕੱਲੇ ਡਾਈਪਰਾਂ ਡਾਈਪਰਾਂ ਦਾ ਲਾਤਾ।
ਅੱਗੇ ਜਾ ਕੇ ਅੱਗੇ ਜਾ ਕੇ ਕਦੇ ਸੋਚੇਗਾ ਕਿ ਉਹਨੇ ਪੈਸੇ ਲਏ, ਯਾਦ ਰੱਖੀ ਦਸ ਲੱਖ ਰੁਪਏ ਦਾ ਹੱਗਣ ਦੀ ਲਾਤਾ।
ਹਾਂ, ਆਹੋ, ਬਹੁਤ ਬਹੁਤ ਮਹਿੰਗੀ ਪੈ ਰਹੀ ਹੈ ਤੇਰੀ ਪੋਟੀ ਮਿੱਤਰਾ, ਬਹੁਤ ਮਹਿੰਗੀ ਪੈ ਰਹੀ ਆ।
ਹੁਣ ਡਾਇਪਰ ਨੂੰ ਕਿੱਧਰ, ਤੁਹਾਡੇ ਘਰ ਨੂੰ ਕੱਢਣੀ ਆ? ਤੁਹਾਡੇ ਘਰ ਨੂੰ ਕੱਢਾਂ?
ਤੇ ਨਾ ਹੋਰ ਗੱਲ ਹੈ ਕਿ ਠੰਡ ਬਹੁਤ ਜ਼ਿਆਦਾ ਬਾਈ, ਸੁੱਕੀ ਠੰਡ ਆ, ਬਹੁਤ ਜ਼ਿਆਦਾ ਠੰਡ ਆ ਬਾਈ, ਉਂਗਲਾਂ ਲਾਲ ਹੋ ਗਈਆਂ ਲਾਲ ਆ। ਸਕੂਟਰੀ ਚਲਾਉਣੀ ਬਹੁਤ ਔਖੀ ਆ। ਪਹਿਲਾਂ ਮੈਂ ਚਲਾ ਰਿਹਾ ਸੀ, ਹੁਣ ਕ੍ਰਿਸ਼ਨਾ ਨੂੰ ਕਿਹਾ ਕਿ ਕ੍ਰਿਸ਼ਨਾ ਚਲਾਵੇ। ਬਹੁਤ ਜ਼ਿਆਦਾ ਠੰਡ ਆ ਬਾਈ। ਓਹੋ, ਮੈਨੂੰ ਲੱਗਦਾ ਥੋੜੇ ਟਾਈਮ 'ਚ ਨਾ ਪੰਜਾਬ 'ਚ ਬਰਫ਼ ਪੈਣ ਲੱਗ ਜੂਗੀ, ਫਿਰ ਸਾਊਥ ਇੰਡੀਆ ਤੋਂ ਲੋਕ ਉਰੇ ਆਇਆ ਕਰਨਗੇ ਕਿ ਪੰਜਾਬ ਦੀ ਬਰਫ਼ ਦੇਖ ਕੇ ਆਉਣੇ ਆ। ਇਹ ਹੈ ਖਜ਼ਾਨਾ ਹੈਵਨ ਦਾ। ਇਹ ਪਤੰਦਰ ਨਾ ਜਦੋਂ ਮੈਂ ਨਵਾਂ ਡਾਈਪਰ ਲੈ ਕੇ ਵੀ ਜਾਂਦਾ, ਉਦੋਂ ਇਹ ਖਰਾਬ ਵੀ ਇੱਕ ਇੱਕ ਦਿਨ 'ਚ ਹੀ ਚਾਰ ਚਾਰ ਪੰਜ ਪੰਜ ਕਰਦਾ ਫਿਰ, ਜੋ ਵੀ ਜਾਣ ਜਾਣ ਕੇ ਦੇਖ ਲੈ ਕਿ ਨਵਾਂ ਲਿਆ ਬਾਪੂ, ਕੋਈ ਨਾ ਬਹੁਤ ਹੈ। ਹਾਂ ਤਾਂ ਇਹ ਖਰਚੇ ਨੇ ਨਾ ਜਿਹੜੇ ਇਹ ਵਾਲੇ ਜਵਾਕਾਂ ਵਾਲੇ, ਇਹ ਤੋਂ ਆਪਾਂ ਪਰੇ ਵੀ ਨਹੀਂ ਹੋ ਸਕਦੇ। ਲੰਗਰ ਲਾਇਆ ਹੋਇਆ, ਹਾਂ, ਗੁਰਦੁਆਰਾ ਸਾਹਿਬ ਦੇ ਸਾਹਮਣੇ ਲੰਗਰ ਲੱਗਾ ਹੋਇਆ। ਮੈਂ ਨਾ
ਮੈਂ ਹੁਣ ਲੱਗਦਾ ਫੇਕ ਅਕਾਊਂਟ ਬਣਾ ਕੇ ਕਮੈਂਟ ਕਰਨਾ ਪੈਣਾ ਸਾਰੀ ਕੈਲਕੂਲੇਸ਼ਨ ਕਰਕੇ। ਇਹ ਤਾਂ ਇੰਨਾ ਬਣਿਆ ਨਹੀਂ।
ਸਾਰਾ ਮੈਥ ਉਲਝਾਤਾ ਸੀ, ਮੇਰੇ ਸਾਰੇ ਅਕਾਊਂਟ ਹਿਲਾਤੇ ਸੀਗੇ, ਕਿਉਂਕਿ ਮੈਂ ਦੱਸਿਆ ਨਾ ਕਿ ਛੇ ਸਾਢੇ ਛੇ ਲੱਖ ਦੇ ਡਾਈਪਰ, ਮੈਂ ਬਾਅਦ ਚੋਂ ਸੋਚ ਰਿਹਾ ਸੀਗਾ ਕਿ ਯਾਰ ਇੰਨੇ ਕਿਵੇਂ ਲੱਗ ਗਏ। ਤਾਂ ਮੈਂ ਆ ਕੇ ਹੁਣ ਮੈਡਮ ਦੇ ਨਾਲ ਪੁੱਛਿਆ, ਮੈਂ ਕਿਹਾ ਇੰਨੇ ਡਾਈਪਰ ਕਿਉਂ ਲੱਗੇ ਨੇ?
ਮੈਂਨੇ ਵੀ ਹਿਸਾਬ ਨਹੀਂ ਲਗਾਇਆ ਸੀ, ਮੈਨੂੰ ਤਾਂ ਵੀਨਸ ਨੇ ਦਿਖਾਈ, ਕੋਈ ਉਹ ਦਿਖਾ ਰਹੀ ਸੀ ਮੈਨੂੰ ਰੀਲ, ਕਹਿੰਦੀ ਆ ਦੇਖੋ ਭਾਬੀ ਰੀਲ ਹਨਾ, ਇਹਦੇ ਵਿੱਚ ਅਠਾਰਾਂ ਸੌ ਦਾ ਐ ਮਲਟੀਪਲਾਈ ਕਰਕੇ, ਕਹਿੰਦੀ ਤੁਸੀਂ ਸਾਢੇ ਛੇ ਲੱਖ ਦੇ ਡਾਈਪਰ ਖਰਚ ਕਰਤੇ।
ਆਉਂਦੇ ਆਉਂਦੇ ਨਾ
ਮੈਂ ਕਿਹਾ ਸਾਢੇ ਛੇ ਲੱਖ ਦੇ ਡਾਈਪਰ ਲਾਤੇ ਸਨ ਇਸ ਤੇ, ਸਿਰਫ ਪੋਟੀ ਪੋਟੀ ਸੁਸੂ ਸੁਸੂ ਛਿੱਟਣ ਸਿੱਟਣ ਚ ਸਾਢੇ ਛੇ ਲੱਖ ਰੁਪਏ।
ਆਉਂਦੇ ਆਉਂਦੇ ਨਾ ਆਉਂਦੇ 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 ਮੈਂ ਤੇ ਭਾਜੀ ਗੱਲ ਕਰ ਰਹੇ ਸੀ ਕਿ ਪੰਪ ਬੜੀ ਕੁੱਤੀ ਚੀਜ਼ ਹੈ।
ਮੈਂ ਵੀ ਸੱਚੀ ਮੈਂ ਵੀ ਸੋਚ ਪਤਾ ਹੈ, ਇਹੀ ਸੋਚ ਰਹੀ ਸੀ, ਮੈਂ ਕਿਹਾ ਇੰਨੇ
ਲੰਬ ਚ ਗਈ ਕਹਿੰਦੇ ਨੇ।
ਉਹੀ ਹੈ ਬਾਈ, ਠੀਕ ਹੈ।
ਮਹਿੰਗੇ ਡਾਇਪਰ ਲੱਗੇਗਾ।
ਮੈਂ ਦੱਸਣਾ ਵਾ ਨਾ ਵੀ ਮੈਂ ਉੱਤੇ ਆਨਲਾਈਨ ਦੱਸਣਾ ਤਾਂ ਮੈਂ ਕਿਹਾ ਯਾਰ ਸਟੇਟਮੈਂਟ ਉਹ ਵੱਡੀ ਦੇ ਗਿਆ, ਤਾਂ ਕਰਕੇ ਮੈਂ ਸਾਰਾ ਮੈਥ ਲਾਇਆ ਕਿ ਮੈਂ ਕਿਹਾ ਯਾਰ ਇੰਨੇ ਦੇ ਲੱਗ ਗਏ ਡਾਈਪਰ। ਤੁਸੀਂ ਇਹ ਸੁਣਾਓ ਬਾਈ, ਤੁਸੀਂ ਅੱਗੇ ਆਪਦਾ ਬੇਬੀ ਪਲਾਨ ਕਰ ਸਕਦੇ ਹੋ, ਇੰਨੇ ਇੰਨੇ ਦੇ ਡਾਈਪਰ ਨਹੀਂ ਲੱਗਦੇ।
ਸਾਡੇ ਕਹਿਣ ਦੇ ਨਾਲ ਕਰਨ ਲੱਗ ਗਏ। ਅਗਲਾ ਕਰ ਵੀ ਲੂਗਾ, ਅਗਲਾ ਕਹੂਗਾ ਮੈਂ ਡਾਇਪਰ ਲਾਉਂਦਾ ਹੀ ਨਹੀਂ, ਲੰਗੋਟ ਲਗਾਉਂਗਾ।
ਮੋਟੇ ਤੁਹਾਡਾ ਮਾਈਂਡ ਪੜਾ ਮੈਂ
ਹਾਂ।
ਹੂੰ ਤੁਸੀਂ ਨਾ ਐ ਕਰੋ, ਆਪਦੇ ਮਾਈਂਡ 'ਚ ਕੋਈ ਵੀ ਕਲਰ ਸੋਚੋ, ਮੈਨੂੰ ਨਹੀਂ ਦੱਸਣਾ।
ਅੱਛਾ, ਠੀਕ ਹੈ।
ਸੋਚ ਲੈ, ਉਸਦੇ ਜਿੰਨੇ ਵੀ ਟੋਟਲ ਵਰਡਸ ਨੇ ਉਹਨਾਂ ਨੂੰ ਕਾਊਂਟ ਕਰ ਲਓ,
ਹੂੰ ਹੂੰ
ਉਸ ਨੂੰ ਦੋ ਨਾਲ ਮਲਟੀਪਲਾਈ ਕਰ ਲਓ,
ਹੂੰ
ਉਸ ਨੂੰ ਅੱਗੇ ਫਾਈਵ ਨਾਲ ਮਲਟੀਪਲਾਈ ਕਰ ਲਓ, ਜਿਹੜਾ ਵੀ ਇਹਦਾ ਆਨਸਰ ਆਇਆ
ਹੂੰ
ਉਸ ਦੇ ਵਿੱਚੋਂ ਸਿਕਸ ਮਾਈਨਸ ਕਰ ਦਿਓ,
ਹੂੰ
ਜਿਹੜਾ ਵੀ ਉਸ ਦਾ ਲਾਸਟ ਅੱਖਰ ਆਇਆ ਉਸ ਦੇ ਅਕੋਰਡਿੰਗ ਜੋ ਆਪਣੀ ਅਲਫਾਬੈਟ ਆ ਉਸ ਨੂੰ ਲਗਾ ਲਓ। ਜਿਵੇਂ ਛੇ ਆਇਆ ਤਾਂ ਇੱਕ ਦਾ ਏ, ਦੋ ਦਾ ਬੀ, ਤਿੰਨ ਦਾ ਸੀ, ਚਾਰ ਦਾ ਡੀ, ਪੰਜ ਦਾ ਈ, ਛੇ ਦਾ ਐਫ, ਤਾਂ ਉਵੇਂ ਜਿਹੜਾ ਵੀ ਆਇਆ
ਹੂੰ
ਉਸ ਲਾਸਟ ਅੱਖਰ ਤੇ ਇੱਕ ਕੰਟਰੀ ਦਾ ਨਾਮ ਸੋਚੋ,
ਹੂੰ
ਉਸ ਕੰਟਰੀ ਦੇ ਲਾਸਟ ਸ਼ਬਦ ਦੇ ਉੱਤੇ ਇੱਕ ਫਰੂਟ ਦਾ ਨਾਮ ਸੋਚੋ।
ਹੂੰ
ਸੋਚ ਲਿਆ?
ਹੂੰ।
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਡੈਨਮਾਰਕ 'ਚ ਕੀਵੀ ਨਹੀਂ ਹੁੰਦੀ। ਡੈਨਮਾਰਕ ਦੇ ਵਿੱਚ ਕੀਵੀ ਨਹੀਂ ਹੁੰਦੀ।
ਯਾਰ, ਇਹ ਕਿਵੇਂ ਹੁੰਦਾ?
ਤੁਸੀਂ ਵੀ ਕਰਕੇ ਦੇਖਿਓ ਆਪਦੇ ਜੋ ਵੀ ਤੁਸੀਂ ਚਾਹਣ ਵਾਲੇ ਨੇ ਉਹਨਾਂ ਨਾਲ। ਅੱਜ ਯਾਰ ਇੰਟੈਂਸ ਠੰਡ ਆ। ਆ ਸਾਰਾ ਦਿਨ ਮੈਂ ਉੱਧਰ ਹੀ ਹੈਵਨ ਹੋਣਾ ਕੋਲ ਹੀ ਰਿਹਾ, ਕਿਤੇ ਗਿਆ ਗਿਆ ਨਹੀਂ ਬਾਹਰ। ਓਏ ਬਹੁਤ ਠੰਡ ਆ। ਆ ਹੁਣੀ ਸਕੂਟੀ ਤੇ ਇੱਧਰ ਆਇਆ ਸਕੂਟੀ ਛੱਡਣ ਤੇ ਆਫਿਸ ਬੰਦ ਕਰਕੇ ਆਇਆ ਮੈਂ, ਤੇ ਹੁਣ ਘੋਗੜ ਤੇ ਹੈਵਨ ਨੂੰ ਲੈ ਕੇ ਆਉਂਗਾ ਗੱਡੀ 'ਚ। ਆਉਂਦੇ ਆਉਂਦੇ ਹੱਥਾਂ ਦੇ ਬਸ ਹੋ ਗਈ, ਹੱਥਾਂ ਦੀ ਲਾਲ ਲਾਲ ਹੋ ਗਿਆ ਉਂਗਲਾਂ। ਵਾਹਿਗੁਰੂ, ਬਹੁਤ ਠੰਡ ਹੋਈ ਯਾਰ। ਤੇ ਬਾਕੀ ਪੰਜਾਬ ਦੇ ਬਾਕੀ ਸਕੂਲ ਤਾਂ ਸਾਰਿਆਂ ਨੂੰ ਮੈਨੂੰ ਲੱਗਦਾ ਹਨਾ, ਹਰਜੋਤ ਸਿੰਘ ਬੈਂਸ ਨੇ ਟਵੀਟ ਕੀਤਾ ਹੈ ਕਿ ਛੁੱਟੀਆਂ ਅੱਗੇ ਵਧ ਗਈਆਂ ਹੋਰ ਤੇਰਾਂ ਤਰੀਕ ਤੱਕ, ਬਟ ਮੈਡਮ ਦੇ ਸਕੂਲ ਤੋਂ ਆਇਆ ਕਿ ਉਹਨਾਂ ਨੇ ਜਾਣਾ, ਬੱਚਿਆਂ ਨੂੰ ਛੁੱਟੀਆਂ ਨੇ ਪਰ ਟੀਚਰ ਆ ਕੇ ਪੜ੍ਹਾਉਣਗੇ ਉੱਥੇ ਸਕੂਲ 'ਚ। ਇਹ ਪਤਾ ਨੀ ਸਿਸਟਮ ਕੀ ਆ। ਉਹ ਉੱਥੋਂ ਗੇਟ ਖੋਲਣਾ ਪਊ ਕ੍ਰਿਸ਼ਨਾ ਪਿੱਛੇ ਆ ਪੜਦਾ ਹੀ ਪਰੇ ਕਰ।
ਹਾਂ ਹਾਂ
ਇਹ ਸਿਸਟਮ ਮੈਨੂੰ ਪਤਾ ਨਹੀਂ ਕੀ ਆ ਕਿ ਟੀਚਰ ਵੀ ਯਾਰ ਬੰਦੇ ਹੀ ਨੇ, ਜੇ ਉਹ ਟੀਚਰ ਨੇ ਅਗਰ ਸਾਰੇ ਆਨਲਾਈਨ ਹੀ ਪੜ੍ਹਨਾ ਬੱਚੇ ਨੇ, ਉਹ ਟੀਚਰ ਉਹਨੂੰ ਘਰੋਂ ਵੀ ਵਧੀਆ ਤਰੀਕੇ ਨਾਲ ਪੜ੍ਹਾ ਸਕਦਾ। ਤੁਸੀਂ ਪਹਿਲੀ ਗੱਲ ਤਾਂ ਇੰਨੀ ਦੂਰ ਸੁਨਾਮ ਜਾਣਾ, ਫੇਰ ਆਉਣਾ, ਆਉਣ ਜਾਣ ਦੇ ਵਿੱਚ ਘਰੋਂ ਨਿਕਲਦਿਆਂ ਠੰਡ ਹੈਗੀ ਆ ਬਹੁਤ ਜ਼ਿਆਦਾ। ਕੋਈ ਵੀ ਬੰਦਾ ਬੰਦਾ ਹੈ ਨਾ, ਜਵਾਨ, ਬੁੜਾ, ਕੋਈ ਵੀ ਬਿਮਾਰ ਹੋ ਸਕਦਾ ਤੇ ਠੰਡ ਨੇ ਕਿਸੇ ਤੇ ਰਹਿਮ ਵੀ ਨਹੀਂ ਕਰਨਾ। ਇਹ ਗਲਤ ਗੱਲ ਆ। ਹੁਣ ਬਿੰਨੀ ਦੇ ਸਕੂਲ ਤੋਂ ਆ ਗਿਆ, ਉਹਨਾਂ ਨੇ ਛੁੱਟੀਆਂ ਕਰਤੀਆਂ ਅੱਗੇ, ਕਿਵੇਂ ਸਰਕਾਰ ਦੇ ਵੱਲੋਂ ਹੋਇਆ ਵਾ ਵਧਾਤੀਆਂ, ਬਟ ਉਹ ਜ਼ਰੂਰ ਕਰਤਾ ਕਿ ਸਟੂਡੈਂਟਸ ਨੂੰ ਪੜ੍ਹਾਈ ਦਾ ਲੋਸ ਨਹੀਂ ਹੋਣਾ ਚਾਹੀਦਾ। ਸਟੂਡੈਂਟਸ ਨੂੰ ਆਨਲਾਈਨ ਘਰੋਂ ਪੜ੍ਹਾਓ, ਟੀਚਰ ਨੂੰ ਆਉਣ ਦੀ ਲੋੜ ਨਹੀਂ ਹੈਗੀ, ਟੀਚਰਸ ਘਰੋਂ ਆਪਦਾ ਆਨਲਾਈਨ ਪੜ੍ਹਾਉਣ ਬੱਚੇ ਨੂੰ। ਇਹ ਸਿਸਟਮ ਵਧੀਆ ਯਾਰ, ਜਦੋਂ ਵਰਕ ਫਰੋਮ ਹੋਮ the option ਹੁਣ ਹੈਗਾ, ਹੁਣ ਪੂਰੇ ਉਹਦੇ 'ਚ ਵੱਡੀ ਵੱਡੀਆਂ multi millionaire companies work from home ਲੈ ਰਹੀਆਂ ਨੇ, ਤਾਂ ਐਸੇ ਮਾਹੌਲ ਦੇ ਵਿੱਚ ਕਈ ਸਕੂਲ ਵੈਸੇ ਹੀ ਤੰਗ ਕਰ ਦੇਣਾ ਸਟੂਡੈਂਟ ਟੀਚਰਸ ਨੂੰ। ਉਹਦਾ ਇਹਨਾਂ ਨੂੰ ਸਕੂਲਸ ਨੂੰ ਹੁੰਦਾ ਕਿ ਅਸੀਂ ਤਨਖਾਹ ਦੇਣੀ ਆ, ਅਸੀਂ ਪੇ ਦੇਣਾ ਦੇਣੀ ਆ, ਇਸ ਕਰਕੇ ਜਿੰਨਾ ਕੰਮ ਹੁੰਦਾ ਲੈ ਲਓ ਲਓ, ਘਰੇ ਬੈਠ ਨਹੀਂ ਬਿਠਾਉਣਾ ਇਹਨਾਂ ਨੂੰ, ਘਰੋਂ ਵੀ ਕੰਮ ਕਰਨਗੇ ਬਈ ਬੰਦੇ। ਮੈਂ ਹੁਣ ਗੱਡੀ ਕੱਢ ਰਿਹਾ ਬਈ, ਬਹੁਤ ਠੰਡ ਆ ਸੱਚੀ ਗੱਲ ਆ, ਮੇਰਾ ਤਾਂ ਢਿੱਡ ਦੁਖਣ ਲੱਗ ਗਿਆ ਹਵਾ ਨਾਲ। ਮੰਮੀ ਤੇ ਬਿੰਨੀ ਦੀ ਫਰਮਾਇਸ਼ ਬਰਗਰ, ਤੇ ਉਹਦੇ ਲਈ ਮੈਂ ਸੁਭਾਸ਼ ਤੇ ਉਹਦੇ ਆਉਣ ਸਾਰ ਇਹਦਾ ਵੀ ਮੂਡ ਬਦਲ ਗਿਆ, ਮੁਰਗੇ ਤੋਂ ਹੀ ਬਰਗਰ ਤੇ ਆ ਗਿਆ।
ਉਹ ਵੀ ਖਾਵਾਂਗੇ, ਕਾਰਬਸ ਵੀ ਜ਼ਰੂਰੀ ਨੇ ਬੋਡੀ ਵਾਸਤੇ।
ਕਾਮ ਦੇ ਜਿੰਨੇ ਤੇਰੇ
भाई कैलोरी फुल होना चाहिए शरीर में।
ਜ਼ਿਆਦਾ ਹੀ ਨਾ ਲੈ ਲੈਣ।
हाँ, ठंड का मौसम है बाबू।
ਆ ਪਤੀ ਹੋਣਾ YouTube ਤੇ ਦੇਖਣੀ ਹੈ, ਕਾਹਨੂੰ ਬੋਲਣਾ।
आजो छोटे भाई, दो बर्गर आ ले।
ਦੋ ਬਰਗਰ ਵੀ ਲਾ ਦਈਏ।
कोई टाइम लगेगा जरा टाइम यार, इतने ठंड में टाइम लगा के क्या करना है यार।
ਅੱਜ ਸਾਨੂੰ ਕ੍ਰਿਸ਼ਨਾ ਵੱਲੋਂ ਟਰੀਟ ਮਿਲ ਰਹੀ ਆ ਸਰਦੀਆਂ ਦੀ, ਕਹਿੰਦਾ ਤੰਦੂਰੀ ਚਿਕਨ ਖਵਾਉਂਗਾ ਤੁਹਾਨੂੰ ਮੈਂ।
Let's go.
ਵਾਹ, ਨਾਲ ਇਹਨੇ ਬਿਰਿਆਨੀ ਵੀ ਕਰਾ ਲਈ। ਅੱਜ ਇਹ ਬਹੁਤ ਜ਼ਿਆਦਾ ਮਿਹਰਬਾਨ ਹੋਇਆ ਮੇਰੇ ਤੇ, ਬਟ ਇਹ ਵੀ ਨਹੀਂ ਪਤਾ ਬਾਅਦ ਚ ਮੈਨੂੰ ਕਹਿ ਦੇਗੀ ਬਿੱਲ ਭਰਿਓ ਜੀਜਾ ਜੀ।
ਪਿਆਰ ਆ ਰਿਹਾ।
ਇਹ ਤੈਨੂੰ ਪਤਾ ਹੀ ਹੈ, ਜਦੋਂ ਛੋਟੇ ਬੱਚੇ ਵੱਡਿਆਂ ਨਾਲ ਆਉਂਦੇ ਨੇ ਨਾ, ਫਿਰ ਵੱਡਿਆਂ ਦੀ ਜ਼ਿੰਮੇਵਾਰੀ ਹੈ ਛੋਟਿਆਂ ਦਾ ਧਿਆਨ ਰੱਖਣਾ।
ਮਾੜਾ ਦੋ ਸੌ ਦੋ ਸੌ ਦਾ ਨੋਟ ਦੇ ਦਿਓ।
ਐਸੀ ਕੋਈ ਉਹ ਨਹੀਂ ਹੈਗੀ ਕਿਤੇ ਲਿਖਿਆ ਹੋਇਆ ਵੱਡਿਆਂ ਦੀ।
ਚਮਚ
ਇਹ ਕਿਹੜਾ, ਇਹ ਛੋਟਾ ਨਹੀਂ ਹੈਗਾ, ਵੱਡਾ ਹੋ ਗਿਆ ਇਹ, ਐਡਾ ਬੋਕ ਆ ਇਹ, ਵਿਆਹ
ਇਹ ਨਾ ਕਰਿਆ ਕਰ ਬੇਟਾ,
ਚਮਚਾ ਕਿੱਥੇ ਹੈਗਾ?
ਕਰਾਉਣ ਜੋਗਾ ਹੋ ਗਿਆ ਇਹ, ਅਜੇ ਛੋਟਾ ਹੀ ਆ ਇਹ।
ਛੋਟਾ ਹੀ ਹੈ।
ਘੋਗੜ ਦਾ ਹੀ ਭਾਈ ਆ, ਪਹਿਲੇ ਭੋਗ ਲਾਤਾ। ਇਹ ਛੋ ਇਹ ਛੋਟੇ ਨੇ ਪੁੱਛਣ ਦਾ ਫਰਜ਼ ਵੀ ਹੈ ਨਾ ਕਿ ਲੈ ਲਓ ਜੀ ਤੁਸੀਂ ਵੱਡੇ ਹੋ।
ਜੀਜਾ ਜੀ, ਕ੍ਰਿਸ਼ਨਾ ਦੇ ਜੀਜਾ ਜੀ, ਖਾ ਲਓ।
ਜੀਜਾ ਜੀ ਖਾਓ ਜੀ।
ਇਹਨਾਂ ਨੂੰ ਪ੍ਰਾਹੁਣਾ ਸਾਊ ਮਿਲਿਆ ਹੋਇਆ, ਉਹ ਸਾਹ ਦੱਸਣਾ ਪੈਣਾ ਮੈਨੂੰ ਪ੍ਰਾਹੁਣੇ ਵਾਲੀ ਗੱਲ।
ਦੇਖੋ, ਇਹ ਪ੍ਰਾਹੁਣਾ ਤਾਂ ਹੀ ਬਣਿਆ ਕਿਉਂਕਿ ਇਹ ਸਾਊ ਸੀ।
ਇਹ ਮਾਰਦੀ ਆ ਪੋਚੇ ਵਧੀਆ ਜੇ। ਆਹ ਦੇਖ ਲਓ ਜੀ, ਮੈਨੂੰ ਨਾਲ ਖਵਾਉਣ ਆਏ ਨੇ ਤੇ ਮੇਰੀ ਲੈਗ ਦੇ ਉੱਤੇ ਕੋਈ ਉਹ ਪਾਈ ਜਾਂਦੇ ਨੇ। ਆਹ ਦੇਖ, ਆਹ ਦੇਖ, ਆਹ ਦੇਖ, ਆਹ ਡਾਕਣ, ਆਹ ਡਾਕਣ ਹੈ, ਪੂਰੀ ਡਾਕਣ। ਇਹ ਚੌਥਾ ਹਮਲਾ ਇਹਦਾ, ਚੌਥਾ ਹਮਲਾ।
ਮੈਨੂੰ ਵੈਸੇ ਕੋਈ ਇੰਟਰਸਟ ਨਹੀਂ ਹੈ, ਪਰ ਇਹਨਾਂ ਨੇ ਮੈਨੂੰ ਦਿੱਤੀ ਨਹੀਂ ਆਪਣੀ ਬਾਈਟ ਤੇ, ਇਹਨਾਂ ਨੇ ਮੇਰੇ ਤੋਂ ਜਾਣਬੁੱਝ ਕੇ ਖੋਹ ਲਿਆ।
ਹਾਂ,
I'm just enjoying the sponsored meal.
ਇਹ ਉਹ ਲੱਗਿਆ ਹੋਇਆ ਵਾ ਦਗੜਦਮ ਦਗੜਦਮ ਦਗੜਦਮ। ਤੁਸੀਂ ਕਿਉਂ ਖਰਾਬ ਕਰ ਲੈਣੇ ਆਪਦੇ ਦੂਜੇ ਪੀਸ ਵੀ? ਮੈਂ ਇੱਕ ਲਾਈਕ ਲੱਤ ਇੰਜੋਏ ਕਰ ਰਿਹਾ, ਮੈਨੂੰ ਲੱਤ ਖਾ ਲੈਣ ਦੇ ਹੁਣ।
ਮੁਫਤ ਕਾ ਚੰਦਨ ਕਿਸ ਮੇਰੇ ਨੰਦਨ ਨੂੰ।
ਇਹ ਸਪਾਂਸਰ ਕੀਤਾ ਜਾ ਰਿਹਾ ਵਾ ਆਪਦੀ ਇਹਦੀ ਭੈਣ ਵੱਲੋਂ, ਮੈਂ ਕੋਈ ਸਪਾਂਸਰ ਨਹੀਂ ਦੇ ਰਿਹਾ ਇਹਨੂੰ। ਇਹ ਬਹੁਤ ਮੈਨੂੰ ਖਾ ਚੁੱਕਿਆ ਪਹਿਲਾਂ। ਲੈ- ਲੈਣੀ ਹੈ ਲੈਗ? ਦੇਖ ਲਓ, ਹਜੇ ਮੈਂ ਉਹ ਚ ਕਹਿ ਰਿਹਾ ਮੇਰੇ ਬਲੌਗ ਚ।
ਦਿਓ ਮੈਨੂੰ ਛੋਟੀ ਬਾਈਟ।
ਆ ਮਜ਼ਾਕ ਵੀ ਕਰ ਲਈਦਾ ਕਦੇ ਕਦੇ, ਖਾ ਲੈਣ ਥੋੜਾ ਵੀ ਖਾ ਲੈਣਾ ਜੱਟੀਏ।
ਕੋਈ ਨਾ,
ਤਾਂ ਸਾਰੀ ਪਲੇਟ ਤੁਹਾਡੀ ਆ।
ਕੋਈ ਨਾ, ਬੰਦਾ ਆਊਗਾ ਤਾਂ ਜਵਾਬ ਦੂੰਗਾ।
ਲੈ, ਕੀ ਮਤਲਬ ਇਹ ਕੁਝ ਗਲਤ ਮੈਨੂੰ ਉਹ ਦੱਸ ਰਹੀ ਆ। ਤੇ ਅੱਜ ਕਹਿੰਦੇ ਕ੍ਰਿਸ਼ਨਾ ਪੇ ਕਰੂ, ਪਰ ਮੈਨੂੰ ਇਹ ਤੇ ਵਿਸ਼ਵਾਸ ਘੱਟ ਹੈ ਇਹ ਸਾ- ਸਾਰੇ ਪੇ ਕਰੂਗਾ। ਚੱਲ
ਇੰਜੋਏ ਭਾਈ ਜੀ।
ਸਾਡੇ ਕੋਲ ਨਹੀਂ ਹੈਗੀ, ਚੱਲ ਚੱਲ ਇੱਧਰ ਨੂੰ ਨਾ।
ਓਏ ਮੇਰੇ ਕੋਲ ਕੈਸ਼ ਨਹੀਂ ਹੈ।
ਪੰਜ ਸੌ ਵੀ ਉਹ ਕੋਈ ਜੀਪੇ ਹੁੰਦਾ ਇਹਨਾਂ ਕੋਲ, ਜੀਪੇ ਹੁੰਦਾ।
ਹੈ ਨਹੀਂ ਮੇਰੇ ਜੀ ਜੀ
ਦੀਦੀ ਕੋਈ ਨਹੀਂ।
ਜੀ ਪੰਜ ਸੌ ਵੀਹ ਰੁਪਏ। ਮੇਰੇ ਕੋਲ ਸਾਢੇ ਤਿੰਨ ਸੌ ਨਹੀਂ ਹੈ, ਪੰਜ ਸੌ ਵੀਹ ਰੁਪਏ।
ਕਿੰਨੇ ਹੋ ਗਏ? ਪੰਜ ਸੌ ਵੀਹ ਰੁਪਏ ਹੋਏ ਨੇ। ਲੈ ਦੇ ਦਿਓ।
ਆ ਦੇਖ ਲਓ, ਆ ਭੈਣ ਦੇਖੋ, ਮੈਂ ਹੈਗਾ ਨਹੀਂ ਫੋਨ ਮੇਰੇ ਕੋਲ।
ਮੇਰਾ ਫੋਨ ਤੁਹਾਡੇ ਕੋਲ ਆ।
ਨਹੀਂ ਨਹੀਂ ਪੇਮੈਂਟ ਹੈਗਾ ਹੈ ਨਹੀਂ ਹੈਗਾ ਲੈ ਹੈ ਨਹੀਂ ਯਾਰ।
ਕੋ- ਕੋਈ ਪੰਜਾਹ ਰੁਪਏ ਹੁਣ ਮਿੱਠਾ ਮੁੱਠਾ ਨਹੀਂ ਹੈਗਾ, ਘਰੇ ਚੱਲੋ ਚੁੱਪ ਕਰਕੇ। ਚੱਲ ਚੱਲ ਆਹ, ਚੱਲ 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 ਚੱਲ। ਉਹ ਲੈ, ਉਦੋਂ ਕਰਕੇ ਵਾਅਦੇ ਸਾਡੇ ਨਾਲ, ਅਸੀਂ ਕਰ ਮੈਂ ਖਵਾਉਂਗਾ ਇਹਦਾ ਸਾਰੇ ਪੈਸੇ ਮੈਂ ਲਾਉਂਗਾ। ਆਹ ਹੁਣ ਇਹਦੇ ਕੋਲ ਕੁਛ ਨਹੀਂ ਹੈਗਾ।
ਹਾਂ ਦੀਦੀ ਕਮਾਉਣੇ।
ਦੀਦੀ ਕੋਈ ਚੱਲ ਚੱਲ, ਹੁਣ ਮੈਂ ਮੈਂ ਘਰੇ ਲੈ ਕੇ ਜਾਣਾ।
ਓਏ ਨਹੀਂ, ਅੱਛਾ ਕੈਸ਼ ਦੇ ਦਿੱਤਾ ਇੱਕ ਸੌ ਵੀਹ ਕਰ ਦੋ ਬਸ, ਤਿੰਨ ਸੌ ਸਾਢੇ ਤਿੰਨ ਸੌ ਬਣਾ ਕੇ ਪੰਜਾਹ ਦਾ ਨੋਟ ਤਾਂ ਨਹੀਂ ਹੈਗਾ।
ਹਾਂ ਤਾਂ ਫਿਰ
ਫਟਿਆ ਪਿਆ ਉਹ। ਇੱਕ ਸੌ ਵੀਹ ਕਰ ਦੂੰ।
ਮੈਨੂੰ ਤਾਂ ਸੁੰਦਰ ਲਾਲ ਹੀ ਟੱਕਰਿਆ ਹੋਇਆ ਇਹ। ਹਾਂ, ਜਿਵੇਂ ਨਾ ਐਂਡ 'ਚ ਸਾਰਾ ਕੁਝ ਕਰ ਕਰਾ ਕੇ ਗੱਲ ਸਾਰੀ ਬਾਤ- ਗੱਲਬਾਤ ਜਿਹੜੇ ਜੇਠਾ ਲਾਲ ਦੀ ਗੱਲ ਪਾ ਦਿੰਦਾ, ਉਵੇਂ ਇਹ ਆ। ਸਾਰਾ ਖਾ ਪੀ ਕੇ ਕਰਕੇ ਬਾਅਦ ਚੋਂ ਮੈਨੂੰ ਕਹਿ ਜਾਂਦਾ, ਜੀਜਾ ਜੀ ਤੁਸੀਂ ਦੇ ਦਿਓ, ਮੈਂ ਬਾਅਦ ਚੋਂ ਆਪਾਂ ਕਰਦੇ ਹਾਂ ਹਿਸਾਬ। ਆ ਮੇਰੀ ਘਰ ਵਾਲੀ ਦਿਆ ਵਾ। ਉਲਝ ਗਏ ਦੋਨੇ ਭੈਣ ਭਰਾ, ਕਰੀ ਕੀ ਜਾਂਦੇ ਨੇਗੇ। ਦੋਵੇਂ ਦੋਨੇ ਹਿਸਾਬ ਚ ਹੀ ਉਲਝ ਗਏ ਦੋਨੇ। ਕਿਵੇਂ ਲੱਖਾਂ ਦਾ ਹਿਸਾਬ ਹੁੰਦਾ, ਕਰੋੜਾਂ ਦਾ। ਪੰਜ ਸੌ ਰੁਪਏ ਦਾ ਹਿਸਾਬ ਸੀ, ਉਹਦੇ ਚ ਵੀ ਦੋਨੇ ਉਲਝ ਗਏ ਭੈਣ ਭਰਾ। ਦੇ ਕੇ ਪੰਜ ਸੌ ਰੁਪਈਆ, ਹਜ਼ਾਰ ਰੁਪਏ ਦੀ ਉਹਨਾਂ ਦੀ ਸੌਂਫ ਖਾ ਕੇ ਆ ਰਹੇ ਨੇ ਦੋਨੇ। ਆ ਦੇ
ਕੱਟੀ ਹੋਈ ਪੇਮੈਂਟ।
ਆਹ ਦੇਖ ਲਓ, ਇਹ ਭੈਣ ਭਰਾ ਦਾ ਪਿਆਰ ਹੈ ਇਹ। ਮੈਨੂੰ ਦੋਨੇ ਉਹ ਕਰਕੇ ਕਿ ਮੇਰੇ ਨਾਲ ਲੜ ਕੇ ਗਏ ਆ ਕਿ ਨਹੀਂ ਨਹੀਂ, ਇਹਦਾ ਦਿਲ ਕਰਦਾ ਖਾਣਾ ਤਾਂ ਇਹਨੂੰ ਖਾਣ ਦਿਓ। ਖਵਾਉਣ ਗਈ ਆ ਉਹਨੂੰ। ਮੈਂ ਜਾਣ ਕੇ ਇਹਨਾਂ ਨੂੰ ਛੇੜਦਾ ਸੀਗਾ ਕਿ ਨਹੀਂ ਨਹੀਂ, ਬਸ ਘਰੇ ਚੱਲੋ। ਇਹੀ ਹੁੰਦਾ ਭੈਣਾਂ ਤੇ ਭਰਾਵਾਂ ਦਾ ਪਿਆਰ। ਅਰੇ ਵੀ ਪੂਰਾ ਹੋਆ, ਵੱਡੀ ਚੀਜ਼ ਤੇ ਹੱਥ ਪਾਉਂਦਾ ਬੇਲੀ। ਉਹਦਾ ਚੱਕ ਲਿਆ ਮਿਲਕ ਬਦਾਮ। ਤਾਂ ਜੀ ਆਪਾਂ ਆ ਗਏ ਸੀ ਘਰੇ, ਬਹੁਤ ਠੰਡ ਆ ਬਈ ਬਾਹਰ, ਓਹੋ ਬਸ ਹੀ ਹੋਈ ਪਈ ਆ। ਤੇ ਬਸ ਬਲੌਗ the and ਕਰਦੇ ਆ, ਕਿਉਂਕਿ ਹੁਣ ਮੈਂ ਸੌਣਾ ਯਾਰ, ਠੰਡ ਬਹੁਤ ਆ, ਰਜਾਈ ਚ ਵੜਦੇ ਆ। ਆਹ ਦਿਨ ਤਾਂ ਨਾ ਉਵੇਂ ਸਲੋਥ ਬਣਨ ਵਾਲੇ ਨੇ ਕਿ ਬੰਦਾ ਸਲੋਥ ਬਣ ਜੇ, ਬਸ ਪਿਆ ਰਹੇ, ਵਾਹਿਗੁਰੂ ਆਪਦੇ ਆਪ ਹੀ ਕੰਮ ਦਿੰਦਾ ਰਹੇ, ਪੈਸੇ ਆਉਂਦੇ ਰਹਿਣ। ਇਹ ਹੈ ਕਿ ਜ਼ਿੰਦਗੀ ਦਾ ਇਹ ਨਜ਼ਾਰੇ ਨਹੀਂ ਆ ਵੈਸੇ। ਇਹ ਹੋਣਾ ਚਾਹੀਦਾ ਬੈਂਕ 'ਚ ਪਿਆ ਹੋਵੇ, ਕਰੋੜ ਕੁ ਰੁਪਈਆ ਐਫ ਡੀ ਕਰਾਈ ਹੋਵੇ, ਵਿਆਜ ਆਉਂਦਾ ਹੋਵੇ, ਆਹ ਨਜ਼ਾਰਾ ਲੈਂਦਾ ਹੋਵੇ ਬੰਦਾ, ਬੱਲੇ ਬੱਲੇ। ਚਲੋ ਇਹਨਾਂ ਸੁਪਨੇ ਨਾਲ ਬਲੌਗ ਦਾ ਕਰਦੇ ਐਂਡ, ਤਾਂ ਮਿਲਾਂਗੇ ਕੱਲ੍ਹ ਨੂੰ। ਅੱਜ ਦੇ ਲਈ ਇੰਨਾ ਹੀ। ਤਾਂ ਬਲੌਗ ਹੈ ਪਸੰਦ ਤਾਂ ਲਾਈਕ ਕਰਿਓ ਜੀ ਚੈਨਲ ਨੂੰ, ਤੇ ਬਲੌਗ ਨੂੰ ਸ਼ੇਅਰ ਕਰਿਓ, ਤੇ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕੱਲ੍ਹ ਨੂੰ, ਗੁੱਡ ਨਾਈਟ।